ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਉਹਨਾਂ ਵੀਰਾਂ ਵਾਸਤੇ ਇੱਕ ਬਹੁਤ ਹੀ ਜ਼ਬਰਦਸਤ ਨੁਸਖਾ ਲੈ ਕੇ ਆਇਆ ਹਾਂ ਜਿਨ੍ਹਾਂ ਵੀਰਾਂ ਨੂੰ ਧਾਤ ਦੀ ਸਮੱਸਿਆ ਹੈ। ਪਿਸ਼ਾਬ ਕਰਦੇ ਵਕਤ ਵੀਰਜ ਪਾਣੀ ਵਾਂਗ ਨਿਕਲ ਜਾਂਦਾ ਹੈ। ਜਿਵੇਂ ਸਿਉਂਕ ਲੱਕੜ ਨੂੰ ਅੰਦਰੇ ਅੰਦਰ ਖਾ ਜਾਂਦੀ ਹੈ, ਉਵੇਂ ਹੀ ਧਾਤ ਦੀ ਸਮੱਸਿਆ ਬੰਦੇ ਨੂੰ ਅੰਦਰੋਂ ਅੰਦਰੇ ਖੋਖਲਾ ਕਰ ਦਿੰਦੀ ਹੈ। ਉਹਨਾਂ ਦੀ ਸੈਕਸ ਪਾਵਰ ਘਟ ਜਾਂਦੀ ਹੈ, will power, ਯਾਦਦਾਸ਼ਤ ਸ਼ਕਤੀ ਜਿਹੜੀ ਆ ਉਹ ਘਟ ਜਾਂਦੀ ਆ, ਸਰੀਰ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਸਰੀਰ ਥੱਕਿਆ ਥੱਕਿਆ ਰਹਿੰਦਾ ਹੈ, ਕੁਝ ਵੀ ਯਾਦ ਨਹੀਂ ਰਹਿੰਦਾ, ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਆ, ਦਿਲ ਦੀ ਧੜਕਣ ਵੱਧ ਜਾਂਦੀ ਆ। ਉਹਨਾਂ ਵੀਰਾਂ ਵਾਸਤੇ ਬਹੁਤ ਹੀ ਜ਼ਬਰਦਸਤ ਪਾਊਡਰ ਤਿਆਰ ਕੀਤਾ ਹੈ, ਜਿਹਦੇ ਇਸਤੇਮਾਲ ਕਰਨ ਦੇ ਨਾਲ ਉਹਨਾਂ ਦੀ ਧਾਤ ਦੀ ਸਮੱਸਿਆ ਦੂਰ ਦੂਰ ਤੱਕ ਨਜ਼ਰ ਨਹੀਂ ਆਏਗੀ, ਜੜ੍ਹ ਤੋਂ ਖਤਮ ਹੋ ਜਾਵੇਗੀ। ਇਸ ਪਾਊਡਰ ਨੂੰ ਮੰਗਵਾਉਣ ਵਾਸਤੇ ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰੋ ਜਾਂ ਸਾਡਾ ਪਤਾ ਹਰੀਕੇ ਪੱਤਨ, ਬੂ ਮਾਰਕੀਟ, ਹਰ ਐਤਵਾਰ ਨੂੰ ਆਣ ਕੇ ਮਿਲੋ।